ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ 27ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਡਾਕਟਰ ਵੀ ਆ ਗਿਆ, ਪਰ ਦੀਪੀ ਕਮਰੇ ਵਿੱਚੋਂ ਬਾਹਰ ਨਹੀਂ ਗਈ। ਆਪਣੀ ਚੁੰਨੀ ਦਾ ਪੱਲਾ ਆਪਣੇ ਮੂੰਹ ਵਿੱਚ ਪਾ ਲਿਆ ਉਸਨੇ। ਬੋਲਣਾ, ਚੀਕਣਾ, ਚਿੱਲਾਉਣਾ ਰੋਕ ਲਿਆ। ਉਹ ਬੁੱਤ ਬਣ ਕੇ ਇੱਕ ਕੰਧ ਦੇ ਨਾਲ ਸਹਾਰਾ ਲੈ ਖੜ ਗਈ ਤੇ ਡਾਕਟਰ ਨੀਟੇ ਦੇ ਉਖੜਦੇ ਸਾਹਾਂ ਨੂੰ ਦੇਖ ਡਾਕਟਰ ਨੀਟੇ ਦੀ ਛਾਤੀ ਨੂੰ ਦੱਬਣ ਲੱਗਾ। ਉਹ ਛਾਤੀ ਦੱਬਦਾ ਦੱਬਦਾ ਥੱਕ ਗਿਆ, ਪਰ ਨੀਟੇ ਨੂੰ ਦੁਬਾਰਾ ਸਾਹ ਨਾ ਆਇਆ ਤੇ ਉਹ ਵੀ ਦੀਪੀ ਦੀ ਜ਼ਿੰਦਗੀ ਦੇ ਰੰਗ ਆਪਣੇ ਨਾਲ ਹੀ ਲੈ ਗਿਆ ਤੇ ਦੀਪੀ ਦੀ ਜ਼ਿੰਦਗੀ ਬੇਰੰਗ ਕਰ ਗਿਆ। ਡਾਕਟਰ ਨੇ ਚਿੱਟੀ ਚਾਦਰ ਨਾਲ ਉਸ ਦਾ ਮੂੰਹ ਢੱਕਿਆ ਤੇ I am sorry ਕਹਿ ਕੇ ਚਲਾ ਗਿਆ। ਨੀਟਾ ਇਹ ਦੁਨੀਆ ਛੱਡ ਕੇ ਉੱਥੇ ਜਾ ਚੁੱਕਾ ਸੀ ਜਿੱਥੇ ਗਿਆਂ ਦੀ ਉਡੀਕ ਕਦੀ ਨਹੀਂ ਮੁੱਕਦੀ। ਦੀਪੀ ਦੀਆਂ ਚੀਕਾਂ ਆਸਮਾਨ ਨੂੰ ਛੂਹ ਰਹੀਆਂ ਸਨ। ਨਰਸਾਂ ਦੀਪੀ ਨੂੰ ਧੂਹ ਕੇ ਬਾਹਰ ਲੈ ਗਈਆਂ ਤੇ ਦੀਪੀ ਨੂੰ ਰੋਂਦੀ ਕੁਰਲਾਉਂਦੀ ਦੇਖ ਬਾਹਰ ਬੈਠੇ ਰਿਸ਼ਤੇਦਾਰ ਵੀ ਸਮਝ ਗਏ ਸਨ ਕਿ ਉਹ ਭਾਣਾ ਵਰਤ ਚੁੱਕਾ ਹੈ ਜੋ ਨਹੀਂ ਵਰਤਣਾ ਚਾਹੀਦਾ ਸੀ। ਨੀਟਾ ਤੇ ਦੀਪੀ ਦੋਨੋਂ ਬਹੁਤ ਪਿਆਰ ਕਰਦੇ ਸਨ ਇੱਕ ਦੂਜੇ ਨੂੰ। ਬਹੁਤ ਵਿਸ਼ਵਾਸ ਸੀ ਦੋਵਾਂ ਦੇ ਰਿਸ਼ਤੇ ਵਿੱਚ। ਦੂਜਿਆਂ ਦਾ ਦੁੱਖ ਸੁੱਖ ਵੰਡਾਉਣ ਲਈ ਉਹ ਦੋਵੇਂ ਮੂਹਰੇ ਹੁੰਦੇ, ਪਰ ਨੀਟਾ ਦੀਪੀ ਨੂੰ ਇਕੱਲੀ ਨੂੰ ਛੱਡ ਗਿਆ ਸੀ। ਸੁੱਖੀ ਨੇ ਦੀਪੀ ਨੂੰ ਸੰਭਾਲਿਆ, ਬੱਚਿਆਂ ਦਾ ਵਾਸਤਾ ਦਿੱਤਾ, ਆਪਣੇ ਪਿਓ ਗਰੇਵਾਲ ਸਾਹਿਬ ਦੀ ਹਾਲਤ ਦੇਖਣ ਨੂੰ ਕਿਹਾ ਜੋ ਜ਼ਾਰ-ਜ਼ਾਰ ਹੋ ਰਹੇ ਸਨ। ਹਾਏ ਓਏ ਰੱਬਾ, ਇਹ ਕੀ ਲੋੜਾ ਆ ਗਿਆ? ਮੇਰੀਆਂ ਫੁੱਲਾਂ ਵਰਗੀਆਂ ਦੋਵਾਂ ਧੀਆਂ ਦੇ ਸਿਰ ਚਿੱਟੀਆਂ ਚੁੰਨੀਆਂ, ਮੈਥੋਂ ਨਹੀਂ ਬਰਦਾਸ਼ਤ ਹੁੰਦਾ ਓ ਰੱਬਾ। ਮੇਰੀ ਉਮਰ ਸੀ ਜਾਣ ਦੀ, ਮੇਰੀ ਵਾਰੀ ਸੀ ਜਾਣ ਦੀ, ਮੈਨੂੰ ਲੈ ਜਾਂਦਾ। ਮੇਰੇ ਬੱਚਿਆਂ ਨੇ ਕੀ ਵਿਗਾੜਿਆ ਸੀ ਤੇਰਾ? ਮੇਰੇ ਕੋਲੋਂ ਤਾਂ ਸੁੱਖੀ ਨਹੀਂ ਸੀ ਰੋਂਦੀ ਝੱਲੀ ਜਾਂਦੀ, ਦੀਪੀ ਨੂੰ ਕਿੱਦਾਂ ਦੇਖਾਂ? ਤੂੰ ਮਿੰਟ ਵੀ ਨਾ ਲਾਇਆ ਰੱਬਾ ਨੀਟੇ ਨੂੰ ਲਿਜਾਣ ਨੂੰ। ਹਾਏ ਓ ਮੇਰੇ ਡਾਢਿਆ, ਬਹੁਤ ਕਹਿਰ ਕਮਾ ਲਿਆ ਤੂੰ ਤਾਂ, ਮੇਰੀ ਧੀ ਦੀ ਦੁਨੀਆ ਉਜਾੜ ਦਿੱਤੀ। ਉਹਨਾਂ ਦਾ ਰੋਣਾ ਨਹੀਂ ਥੰਮ ਰਿਹਾ ਸੀ। ਜੋ ਸ਼ਖਸ ਕਦੀ ਇੰਨਾ ਦਲੇਰ ਸੀ, ਲੋਕ ਉਸਦੀ ਹਿੰਮਤ ਦੀ ਦਾਦ ਦਿੰਦੇ ਸਲਾਹੁੰਦੇ ਹੁੰਦੇ ਸੀ, ਅੱਜ ਉਹੀ ਬੇਵਸ ਹੋਇਆ ਸ਼ਖਸ ਅਸੀਆਂ ਨੂੰ ਅੱਪੜਿਆ ਵੀ ਬੱਚਿਆਂ ਵਾਂਗ ਰੋ ਰਿਹਾ ਸੀ। ਕੁਝ ਲੋਕ ਉਹਨਾਂ ਨੂੰ ਹੌਸਲਾ ਦੇ ਰਹੇ ਸਨ। ਕੁਲਜੀਤ ਕੌਰ ਵੀ ਕੱਖੋਂ ਹੌਲੀ ਹੋਈ ਬੈਠੀ ਸੀ। ਉਸ ਦਾ ਵੀ ਰੋ ਰੋ ਬੁਰਾ ਹਾਲ ਹੈ। ਉਸ ਨੂੰ ਇੱਕ ਤਖਤਪੋਸ਼ ਤੇ ਬਿਠਾਇਆ ਗਿਆ ਸੀ ਕਿਉਂਕਿ ਗੋਡੇ ਬਹੁਤੇ ਕੰਮ ਨਹੀਂ ਕਰਦੇ ਸਨ। ਉਹਨਾਂ ਦਾ ਤਾਂ ਬੈਠਣਾ ਮੁਸ਼ਕਿਲ ਸੀ। ਦੀਪੀ ਜ਼ਮੀਨ ਤੇ ਬੈਠੀ ਸੀ, ਪਰ ਜਸਮੇਲ ਦਾ ਸਿਰ ਆਪਣੀ ਮਾਂ ਦੇ ਗੋਡਿਆਂ ਕੋਲ ਹੀ ਸੀ। ਆਪਣੀ ਧੀ ਦੇ ਸਿਰ ਤੇ ਉਹ ਆਪਣੇ ਹੱਥਾਂ ਨੂੰ ਹੌਲਾ-ਹੌਲਾ ਥਪਥਪਾ ਰਹੀ ਸੀ। ਕੁਝ ਦੇਰ ਦੀਪੀ ਚੁੱਪਚਾਪ ਮਾਂ ਕੋਲ ਸਿਰ ਸੁੱਟੀ ਪਈ ਰਹਿੰਦੀ, ਪਰ ਰਿਸ਼ਤੇਦਾਰਾਂ ਦਾ ਆਉਣ ਜਾਣ ਮੁੱਕਣ ਦਾ ਨਾਮ ਨਹੀਂ ਲੈ ਰਿਹਾ ਸੀ। ਇੱਕ ਇੱਕ ਕਰਕੇ ਪਤਾ ਨਹੀਂ ਕਿੰਨੇ ਲੋਕ ਇਕੱਠੇ ਹੋ ਗਏ। ਜਦੋਂ ਵੀ ਕੋਈ ਬਾਹਰੋਂ ਰੋਂਦਾ ਅੰਦਰ ਦਾਖਲ ਹੁੰਦਾ, ਉਦੋਂ ਹੀ ਦੀਪੀ ਦੀਆਂ ਵੀ ਚਿੰਗਾੜਾਂ ਨਿਕਲ ਜਾਂਦੀਆਂ।
ਕੀਰਨੇ ਪਾਉਂਦੀਆਂ। ਬਜ਼ੁਰਗ ਔਰਤਾਂ ਦੇ ਕੀਰਨੇ ਮਰਦਾਂ ਨੂੰ ਵੀ ਰੋਣ ਲਈ ਮਜਬੂਰ ਕਰ ਰਹੇ ਸਨ। ਸੰਸਕਾਰ ਦਾ ਵੇਲਾ ਆ ਗਿਆ। ਫਿਰ ਉਹੀ ਰਸਮਾਂ, ਉਹੀ ਰੋਣਾ ਪਿੱਟਣਾ ਮੁੱਕਣ ਦਾ ਨਾਮ ਨਹੀਂ ਲੈ ਰਿਹਾ ਸੀ। ਦੀਪੀ ਦੀ ਸੱਸ ਦੀ ਹਾਲਤ ਵੀ ਬਹੁਤ ਤਰਸਯੋਗ ਸੀ। ਮਾਵਾਂ ਦੇ ਕਲੇਜੇ ਵਿੰਨ੍ਹੇ ਜਾਂਦੇ ਨੇ ਪੁੱਤਾਂ ਦੀਆਂ ਲੋਥਾਂ ਦੇਖ ਕੇ। ਇਹੀ ਹਾਲ ਨੀਟੇ ਦੀ ਮਾਂ ਤੇ ਦੀਪੀ ਦੀ ਮਾਂ ਦਾ ਵੀ ਸੀ। ਭੈਣਾਂ ਦਾ ਰੋਣਾ ਕੁਰਲਾਉਣਾ ਵੀ ਨੀਟੇ ਨੂੰ ਨਾ ਮੋੜ ਸਕਿਆ। ਤਕਦੀਰ ਵੀ ਜਾਂਦੀ ਵਾਰ ਨੀਟੇ ਨੂੰ ਅਰਥੀ ਤੇ ਚਿੰਬੜ ਕੇ ਰੋਣ ਲੱਗੀ। ਬੱਚਿਆਂ ਦਾ ਵੀ ਬੁਰਾ ਹਾਲ ਸੀ। ਸਭ ਨੇ ਰੋਂਦਿਆਂ ਕੁਰਲਾਉਂਦਿਆਂ ਨੀਟੇ ਨੂੰ ਅੰਤਿਮ ਵਿਦਾਈ ਦਿੱਤੀ। ਨੀਟੇ ਦਾ ਸੰਸਕਾਰ ਹੋ ਗਿਆ। ਉਸ ਤੋਂ ਬਾਅਦ ਅਗਲੇ ਦਿਨ ਤਕਰੀਬਨ 20-25 ਜਣੇ ਫੁੱਲਾਂ ਦੀ ਰਸਮ ਵੇਲੇ ਇਕੱਠੇ ਹੋ ਕੇ ਕੀਰਤਪੁਰ ਸਾਹਿਬ ਗਏ। ਉਸ ਤੋਂ ਬਾਅਦ ਭੋਗ ਆਰੰਭ ਕਰਵਾਇਆ ਗਿਆ ਤੇ ਅੰਤਿਮ ਅਰਦਾਸ ਹੋਈ ਤੇ ਨੀਟੇ ਦੇ ਪੁੱਤ ਦੇ ਸਿਰ ਤੇ ਪੱਗ ਰੱਖ ਪਗੜੀ ਦੀ ਰਸਮ ਨਿਭਾਈ ਗਈ। ਅਸਲ ਮਾਇਨਿਆਂ 'ਚ ਉਹ ਪੱਗ ਦੀਪੀ ਦੇ ਸਿਰ ਤੇ ਆ ਗਈ ਸੀ। ਉਸਨੇ ਦਫ਼ਤਰੋਂ 2 ਹਫ਼ਤਿਆਂ ਦੀ ਛੁੱਟੀ ਲੈ ਰੱਖੀ ਸੀ। ਭੋਗ ਤੋਂ ਬਾਅਦ ਡਰਾਇੰਗ ਰੂਮ ਦਾ ਸਾਰਾ ਸਮਾਨ ਫੇਰ ਉਸੇ ਤਰ੍ਹਾਂ ਟਿਕਾ ਦਿੱਤਾ ਗਿਆ। ਫਰਕ ਸੀ ਤਾਂ ਨੀਟੇ ਦੀ ਵੱਡੀ ਸਾਰੀ ਤਸਵੀਰ ਡਰਾਇੰਗ ਰੂਮ ਦੀ ਦੀਵਾਰ ਤੇ ਟੰਗ ਦਿੱਤੀ ਗਈ ਸੀ। ਤਕਦੀਰ ਤੇ ਦੀਪੀ ਪਹਿਲਾਂ ਵਾਂਗ ਹੀ ਇੱਕੋ ਕਮਰੇ 'ਚ ਸੌਂ ਜਾਂਦੀਆਂ। ਉਸਦੀ ਸੱਸ ਵੀ ਗੇੜਾ ਮਾਰਦੀ ਰਹਿੰਦੀ। ਉਸ ਤੋਂ ਆਪਣੀ ਨੂੰਹ ਦੀਪੀ ਨੂੰ ਫਿੱਕੇ ਫਿੱਕੇ ਸੂਟਾਂ 'ਚ ਦੇਖਿਆ ਨਾ ਜਾਂਦਾ। ਉਸਨੇ ਕਿਹਾ, ਦੀਪੀ ਪੁੱਤ, ਜੋ ਕਰਮਾਂ 'ਚ ਲਿਖਿਆ ਸੀ ਉਹ ਹੋ ਗਿਆ ਤੇ ਭੋਗਣਾ ਵੀ ਪੈਂਦਾ। ਥੋੜ੍ਹੀ ਤਕੜੀ ਹੋ ਧੀਏ, ਇਹ ਦੁਨੀਆ ਰੋਂਦੇ ਨੂੰ ਹੋਰ ਰਵਾਉਂਦੀ ਆ ਤੇ ਦਬਦੇ ਨੂੰ ਹੋਰ ਦਬਾਉਂਦੀ ਆ। ਮੇਰੇ ਤੋਂ ਤੇਰੇ ਇਹ ਫਿੱਕੇ ਫਿੱਕੇ ਪਹਿਰਾਵੇ ਨਹੀਂ ਝੱਲੇ ਜਾਂਦੇ। ਤੂੰ ਉਹੀ ਸਾਰੇ ਕੱਪੜੇ ਪਾਇਆ ਕਰ ਜਿਵੇਂ ਪਹਿਲਾਂ ਪਾਉਂਦੀ ਸੀ ਤੇ ਉਵੇਂ ਹੀ ਤਿਆਰ ਹੋਇਆ ਕਰ। ਤੇਰੇ ਬੇਰੰਗ ਕੱਪੜੇ ਤੇ ਉਤਰਿਆ ਚਿਹਰਾ ਮੈਨੂੰ ਵੀ ਨੀਟੇ ਦੀ ਯਾਦ ਆਉਂਦਾ ਤੇ ਮੈਂ ਅੱਥਰੂ ਵਹਾਉਂਦੀ ਹਾਂ। ਮੇਰੀ ਧੀ ਬਣ ਕੇ ਕੱਲ੍ਹ ਤੋਂ ਆਪਣੇ ਦਫ਼ਤਰ ਜਾਇਆ ਕਰ। ਕੋਈ ਕਿੰਨਾ ਵੀ ਆਪਣੇ ਨੇੜੇ ਦਾ ਕਿਉਂ ਨਾ ਹੋਵੇ, ਕਿਸੇ ਦੇ ਜਾਣ ਨਾਲ ਨਾ ਇਹ ਦੁਨੀਆ ਰੁਕਦੀ ਆ, ਨਾ ਕੰਮਕਾਰ ਰੁਕਦੇ ਹਨ। ਦੀਪੀ ਅੱਖਾਂ ਝੁਕਾਈ ਸਭ ਸੁਣਦੀ ਰਹਿੰਦੀ, ਪਰ ਉਹ ਹੁਣ ਫਿੱਕੇ ਵਸਤਰ ਹੀ ਪਹਿਨਣਾ ਪਸੰਦ ਕਰਦੀ। ਅੱਜ ਦੀਪੀ ਦਾ ਨੀਟੇ ਤੋਂ ਬਾਅਦ ਪਹਿਲਾ ਦਿਨ ਸੀ ਦਫ਼ਤਰ ਜਾਣ ਦਾ। ਉਸਨੇ ਇੱਕ ਕਰੀਮ ਕਲਰ ਦਾ ਸੂਟ ਪ੍ਰੈਸ ਕਰਨ ਲਈ ਕੱਢ ਕੇ ਰੱਖਿਆ ਤਾਂ ਤਕਦੀਰ ਚਾਹ ਪੀ ਰਹੀ ਸੀ। ਉਸਨੇ ਥੋੜ੍ਹੀ ਜਿਹੀ ਚਾਹ ਜਾਣ ਕੇ ਸੂਟ ਤੇ ਡੋਲ੍ਹ ਦਿੱਤੀ ਤੇ ਨਾਲ ਦੀ ਨਾਲ ਹੀ ਧੋ ਕੇ ਸੁੱਕਣੇ ਵੀ ਪਾ ਦਿੱਤਾ ਤਾਂ ਕਿ ਦੀਪੀ ਉਹ ਸੂਟ ਨਾ ਪਾਏ। ਫਿਰ ਤਕਦੀਰ ਨੇ ਆਪ ਹੀ ਅਲਮਾਰੀ ਵਿੱਚੋਂ ਅਸਮਾਨੀ ਰੰਗ ਦਾ ਸੂਟ ਕੱਢ ਕੇ ਪ੍ਰੈਸ ਕਰ ਦਿੱਤਾ। ਦੀਪੀ ਆਪਣੇ ਬੇਟੇ ਦਾ ਟਿਫਨ ਪੈਕ ਕਰ ਰਹੀ ਸੀ। ਜਦੋਂ ਉਹ ਸੂਟ ਪ੍ਰੈਸ ਕਰਨ ਆਈ ਤਾਂ ਉਹ ਸੂਟ ਨਾ ਦੇਖ ਕੇ ਤਕਦੀਰ ਨੂੰ ਪੁੱਛਿਆ ਤਾਂ ਉਸਨੇ ਅਸਮਾਨੀ ਸੂਟ ਦਿੰਦਿਆਂ ਕਿਹਾ, ਸੌਰੀ ਮਾਸੀ ਜੀ, ਮੇਰੇ ਤੋਂ ਗਲਤੀ ਨਾਲ ਉਸ ਤੇ ਚਾਹ ਡੁੱਲ ਗਈ ਸੀ, ਇਸ ਲਈ ਮੈਂ ਆਹ ਅਸਮਾਨੀ ਸੂਟ ਪ੍ਰੈਸ ਕਰ ਦਿੱਤਾ। ਤੁਸੀਂ ਨਹਾ ਕੇ ਤਿਆਰ ਹੋ ਜਾਵੋ, ਤੁਹਾਡਾ ਟਿਫਨ ਮੈਂ ਪੈਕ ਕਰ ਦੇਵਾਂਗੀ। ਤੇ ਉਹ ਉੱਠ ਕੇ ਰਸੋਈ ਵਿੱਚ ਚਲੀ ਗਈ।
ਤਕਦੀਰ ਚਾਹ ਪੀ ਰਹੀ ਸੀ। ਉਸਨੇ ਥੋੜ੍ਹੀ ਜਿਹੀ ਚਾਹ ਦੀਪੀ ਦੇ ਸੂਟ ਤੇ ਡੋਲ੍ਹ ਦਿੱਤੀ ਤੇ ਨਾਲ ਦੀ ਨਾਲ ਹੀ ਧੋ ਕੇ ਸੁੱਕਣੇ ਵੀ ਪਾ ਦਿੱਤਾ ਤਾਂ ਕਿ ਦੀਪੀ ਉਹ ਸੂਟ ਨਾ ਪਾਏ। ਫਿਰ ਤਕਦੀਰ ਨੇ ਆਪ ਹੀ ਅਲਮਾਰੀ ਵਿੱਚੋਂ ਅਸਮਾਨੀ ਰੰਗ ਦਾ ਸੂਟ ਕੱਢ ਕੇ ਪ੍ਰੈਸ ਕਰ ਦਿੱਤਾ। ਦੀਪੀ ਆਪਣੇ ਬੇਟੇ ਦਾ ਟਿਫਨ ਪੈਕ ਕਰ ਰਹੀ ਸੀ। ਜਦੋਂ ਉਹ ਸੂਟ ਪ੍ਰੈਸ ਕਰਨ ਆਈ ਤਾਂ ਉਹ ਸੂਟ ਨਾ ਦੇਖ ਕੇ ਤਕਦੀਰ ਨੂੰ ਪੁੱਛਿਆ ਤਾਂ ਉਸਨੇ ਅਸਮਾਨੀ ਸੂਟ ਦਿੰਦਿਆਂ ਕਿਹਾ, ਸੌਰੀ ਮਾਸੀ ਜੀ, ਮੇਰੇ ਤੋਂ ਗਲਤੀ ਨਾਲ ਉਸ ਤੇ ਚਾਹ ਡੁੱਲ ਗਈ ਸੀ, ਇਸ ਲਈ ਮੈਂ ਆਸਮਾਨੀ ਸੂਟ ਪ੍ਰੈਸ ਕਰ ਦਿੱਤਾ। ਤੁਸੀਂ ਨਹਾ ਕੇ ਤਿਆਰ ਹੋ ਜਾਵੋ, ਤੁਹਾਡਾ ਟਿਫਨ ਮੈਂ ਪੈਕ ਕਰ ਦੇਵਾਂਗੀ। ਤੇ ਉਹ ਉੱਠ ਕੇ ਰਸੋਈ ਵਿੱਚ ਚਲੀ ਗਈ। ਤਕਦੀਰ ਨੇ ਨਾਸ਼ਤਾ ਲਗਾ ਦਿੱਤਾ ਤੇ ਦੀਪੀ ਨੂੰ ਆਵਾਜ਼ ਮਾਰੀ, ਆ ਜਾਓ ਮਾਸੀ ਜੀ, ਨਾਸ਼ਤਾ ਤਿਆਰ ਆ। ਹੈਂ, ਦਿਲ ਹੀ ਨਹੀਂ ਕਰ ਰਿਹਾ ਪੁੱਤ ਕੁਝ ਖਾਣ ਨੂੰ, ਦਿਲ ਡੁੱਬਦਾ ਜਾਂਦਾ ਇਹੀ ਸੋਚ ਕੇ ਉਹ ਬੋਲਦੀ। ਦੀਪੀ ਚੁੱਪ ਹੋ ਗਈ। ਕੀ ਗੱਲ ਹੋਈ ਮਾਸੀ, ਤਬੀਅਤ ਤਾਂ ਠੀਕ ਆ? ਉਸਨੇ ਫਿਕਰਮੰਦ ਹੁੰਦਿਆਂ ਪੁੱਛਿਆ। ਹਾਂ ਠੀਕ ਤਾਂ ਹੈ, ਪਰ ਇਹਨਾਂ ਤੋਂ ਬਾਅਦ ਪਹਿਲੀ ਵਾਰ ਦਫ਼ਤਰ ਜਾ ਰਹੀ ਹਾਂ। ਕੁਲੀਗਜ਼ ਤਰ੍ਹਾਂ ਤਰ੍ਹਾਂ ਦੇ ਸਵਾਲ ਕਰਨਗੇ, ਮੈਂ ਕਿਵੇਂ ਫੇਸ ਕਰਾਂਗੀ ਅੱਜ ਸਭ ਨੂੰ? ਉਹ ਤਕਦੀਰ ਵੱਲ ਦੇਖਣ ਲੱਗੀ। ਹੈ ਤਾਂ ਮੁਸ਼ਕਿਲ ਕੰਮ ਮਾਸੀ ਜੀ, ਪਰ ਅੱਜ ਨਹੀਂ ਤਾਂ ਕੁਝ ਦਿਨਾਂ ਨੂੰ ਫਿਰ ਜਾਣਾ ਪਵੇਗਾ ਦਫ਼ਤਰ। ਨੌਕਰੀ ਤਾਂ ਨਹੀਂ ਛੱਡ ਸਕਦੇ ਨਾ ਤੁਸੀਂ? ਤੁਸੀਂ ਬਹੁਤ ਸਟਰੋਂਗ ਹੋ, ਮੈਨੂੰ ਇੰਨੀ ਹਿੰਮਤ ਦਿੰਦੇ ਹੋ ਤੇ ਅੱਜ ਆਪ। ਨਹੀਂ ਨਹੀਂ ਮਾਸੀ, ਮੈਂ ਤੁਹਾਨੂੰ ਐਵੇਂ ਨਹੀਂ ਦੇਖ ਸਕਦੀ। ਮਾਸੜ ਜੀ ਵੀ ਤੁਹਾਨੂੰ ਹਮੇਸ਼ਾ ਖੁਸ਼ ਦੇਖਣਾ ਚਾਹੁੰਦੇ ਸਨ ਤੇ ਅੱਜ ਵੀ ਦੇਖ ਰਹੇ ਹੋਣਗੇ। ਤੁਸੀਂ ਉਹਨਾਂ ਬਾਰੇ ਸੋਚੋ, ਉਹਨਾਂ ਨੂੰ ਆਪਣੇ ਨਾਲ ਮਹਿਸੂਸ ਕਰੋਗੇ। ਤੁਸੀਂ ਇਕੱਲੇ ਨਹੀਂ ਹੋ, ਅਸੀਂ ਸਭ ਤੁਹਾਡੇ ਨਾਲ ਹਾਂ। ਤਕਦੀਰ ਨੇ ਦੀਪੀ ਦੇ ਮੋਢੇ ਤੇ ਹੱਥ ਰੱਖਿਆ ਹੋਇਆ ਸੀ। ਇਹ ਸਭ ਬੋਲਦੀ ਹੋਈ ਤਕਦੀਰ ਦੀਪੀ ਨੂੰ ਆਪਣੇ ਤੋਂ ਉਮਰ 'ਚ 12-13 ਸਾਲ ਛੋਟੀ ਨਹੀਂ, ਬਲਕਿ ਆਪਣੇ ਤੋਂ ਵੱਡੀ ਜਾਪੀ। ਕਹਿਣਾ ਬਹੁਤ ਸੌਖਾ ਪੁੱਤ, ਪਰ ਸਹਿਣਾ ਬਹੁਤ ਔਖਾ ਹੈ। ਮੈਂ ਸੋਚਦੀ ਹਾਂ ਕਿਵੇਂ ਕੱਟਾਂਗੀ ਐਡੀ ਵੱਡੀ ਜ਼ਿੰਦਗੀ ਤੇ ਕਿਵੇਂ ਸਾਂਭਾਂਗੀ ਬੱਚੇ। ਦੀਪੀ ਦੀਆਂ ਅੱਖਾਂ ਝੁਕੀਆਂ ਹੋਈਆਂ ਸਨ। ਹਰ ਵਕਤ ਮੈਨੂੰ ਸਮਝਾਉਣ ਵਾਲੀ ਮੇਰੀ ਦੀਪੀ ਮਾਸੀ ਅੱਜ ਇੰਨੀ ਕਮਜ਼ੋਰ ਕਿਉਂ ਪੈ ਗਈ? ਤੁਹਾਡੇ ਕੋਲ ਤਾਂ ਮਾਸੜ ਜੀ ਦੀਆਂ ਬਹੁਤ ਯਾਦਾਂ ਹਨ, ਬੱਚੇ ਹਨ, ਨੌਕਰੀ ਵੀ ਆ, ਘਰ 'ਚ ਪੈਸੇ ਦੀ ਕੋਈ ਕਮੀ ਨਹੀਂ। ਮੈਨੂੰ ਦੇਖੋ, ਨਾ ਕੋਈ ਯਾਦ, ਆ ਖਾਲੀ ਝੋਲੀ ਤੇ ਨਾ ਹੀ ਕੋਈ ਨੌਕਰੀ, ਉੱਪਰ ਜੰਮਣ ਵਾਲੇ ਵੀ ਕਿਨਾਰਾ ਕਰੀ ਬੈਠੇ ਨੇ। ਬੋਲਦੀ ਬੋਲਦੀ ਤਕਦੀਰ ਰੋਣ ਲੱਗੀ ਤੇ ਦੀਪੀ ਨੇ ਉਸ ਨੂੰ ਜੱਫੇ 'ਚ ਲੈ ਕੇ ਚੁੱਪ ਕਰਵਾਇਆ ਤੇ ਫਿਰ ਉਹ ਦਫ਼ਤਰ ਜਾਣ ਲਈ ਤਿਆਰ ਹੋ ਗਈ। ਤਕਦੀਰ ਉਸ ਦਾ ਟਿਫਨ ਚੁੱਕ ਕੇ ਉਸ ਨੂੰ ਗੇਟ ਤੱਕ ਛੱਡਣ ਗਈ ਤੇ ਫਿਰ ਗੇਟ ਬੰਦ ਕਰਕੇ ਅੰਦਰ ਆ ਗਈ। ਦੀਪੀ ਦਫ਼ਤਰ ਪਹੁੰਚੀ, ਗੇਟ ਤੇ ਹੀ ਉਹਨਾਂ ਦਾ ਚਪੜਾਸੀ ਮਿਲ ਗਿਆ। ਸਤਿ ਸ਼੍ਰੀ ਅਕਾਲ ਮੈਡਮ ਜੀ, ਲਿਆਓ ਜੀ ਸਮਾਨ ਮੈਨੂੰ ਫੜਾ ਦਿਓ, ਉਸਨੇ ਨਿਮਰਤਾ ਦਿਖਾਉਂਦੇ ਹੋਏ ਕਿਹਾ। ਸਤਿ ਸ਼੍ਰੀ ਅਕਾਲ। ਨਹੀਂ ਨਹੀਂ ਸੁਰਜੀਤ ਸਿੰਘ, ਮੈਂ ਲੈ ਜਾਵਾਂਗੀ ਆਪੇ ਹੀ, ਅੱਗੇ ਵੀ ਤਾਂ ਲੈ ਕੇ ਜਾਂਦੀ ਸੀ। ਦੀਪੀ ਅੱਗੇ ਵਧ ਗਈ। ਉਹ ਹਰ ਇੱਕ ਨੂੰ ਸਤਿਕਾਰ ਦੇ ਕੇ ਹੀ ਬੁਲਾਉਂਦੀ ਸੀ, ਇਸੇ ਲਈ ਸਾਰਾ ਸਟਾਫ ਉਸਦੀ ਬਹੁਤ ਇੱਜ਼ਤ ਕਰਦਾ ਸੀ। ਕੁਝ ਪੌੜੀਆਂ ਚੜ੍ਹ ਕੇ ਉਹ ਆਪਣੇ ਕਮਰੇ ਵਿੱਚ ਪਹੁੰਚ ਗਈ। ਕਮਰਾ ਕਾਫੀ ਖੁੱਲ੍ਹਾ ਡੁੱਲਾ ਸੀ। ਇੱਕ ਟੇਬਲ ਬਿਲਕੁਲ ਦਰਵਾਜ਼ੇ ਦੇ ਸਾਹਮਣੇ ਲੱਗਾ ਹੋਇਆ ਸੀ। ਉਸ ਦੇ ਸੱਜੇ ਪਾਸੇ ਪਹਿਲਾ ਟੇਬਲ ਦੀਪੀ ਦਾ ਤੇ ਨਾਲ ਹੀ ਉਸ ਦੀ ਸਹੇਲੀ ਮਮਤਾ ਦਾ ਤੇ ਤੀਜਾ ਦੀਪਨ ਸਰ ਦਾ ਸੀਗਾ। ਇਸੇ ਤਰ੍ਹਾਂ ਖੱਬੇ ਹੱਥ ਵੀ ਤਿੰਨ ਟੇਬਲ ਲੱਗੇ ਹੋਏ ਸਨ। ਇੱਥੇ ਦੋ ਮੈਡਮਾਂ ਤੇ ਇੱਕ ਸਰ ਸਨ। ਦੀਪੀ ਜਦੋਂ ਦਫ਼ਤਰ ਪਹੁੰਚੀ, ਕੋਈ ਵੀ ਕਮਰੇ ਵਿੱਚ ਨਹੀਂ ਆਇਆ ਸੀ। ਸਫਾਈ ਵਾਲੀ ਸਫਾਈ ਕਰਕੇ ਜਾ ਚੁੱਕੀ ਸੀ। ਉਹ ਦੀਪੀ ਨੂੰ ਅੰਦਰ ਆਉਂਦੇ ਦੇਖ ਦੁਬਾਰਾ ਫੇਰ ਅੰਦਰ ਆ ਗਈ ਤੇ ਬੋਲੀ, ਗੁੱਡ ਮਾਰਨਿੰਗ ਮੈਡਮ ਜੀ, ਕੀ ਹਾਲ ਆ ਤੁਹਾਡਾ? ਗੁੱਡ ਮਾਰਨਿੰਗ ਨਿਰਮਲਾ ਜੀ, ਠੀਕ ਹਾਂ, ਤੁਸੀਂ ਦੱਸੋ? ਉਹ ਉਮਰ ਵਿੱਚ ਦੀਪੀ ਨਾਲੋਂ ਵੱਡੀ ਸੀ ਤੇ ਦੀਪੀ ਉਸ ਨੂੰ ਤੂੰ ਨਹੀਂ ਤੁਸੀਂ ਹੀ ਕਹਿੰਦੀ ਸੀ। ਮੈਂ ਤਾਂ ਠੀਕ ਆ ਧੀਏ, ਪਰ ਤੇਰੇ ਨਾਲ ਰੱਬ ਨੇ ਬਾਹਲੀ ਮਾੜੀ ਕਰਤੀ, ਬਹੁਤ ਦੁੱਖ ਹੋਇਆ ਸੁਣ ਕੇ। ਉਹ ਸਿੱਧਾ ਮੈਡਮ ਤੋਂ ਧੀ ਤੇ ਆ ਗਈ। ਰੱਬ ਦੀ ਮਰਜ਼ੀ ਆ ਨਿਰਮਲਾ ਜੀ, ਉਸੇ ਦੀ ਰਜ਼ਾ ਵਿੱਚ ਰਹਿਣਾ ਪੈਣਾ। ਦੀਪੀ ਨੇ ਆਪਣੇ ਪਰਸ ਵਿੱਚੋਂ ਦਰਾਜ਼ ਦੀ ਚਾਬੀ ਕੱਢੀ ਤੇ ਉਸ ਵਿੱਚੋਂ ਗਲਾਸ ਕੱਢ ਕੇ ਨਿਰਮਲਾ ਨੂੰ ਪਾਣੀ ਲਿਆਉਣ ਨੂੰ ਕਿਹਾ। ਇੰਨੇ ਨੂੰ ਉਸ ਦੇ ਨਾਲ ਵਾਲੀ ਮੇਜ਼ ਵਾਲੀ ਮਮਤਾ ਮੈਡਮ ਵੀ ਆ ਗਏ। ਮਮਤਾ ਨੇ ਆਪਣਾ ਪਰਸ ਦੀਪੀ ਦੇ ਮੇਜ਼ ਤੇ ਹੀ ਰੱਖ ਦਿੱਤਾ ਤੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ। ਮਮਤਾ ਭਾਵੁਕ ਹੋ ਗਈ ਤੇ ਦੀਪੀ ਨੂੰ ਚਿੰਬੜ ਕੇ ਰੋਣ ਲੱਗੀ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਹੀ ਦੀਪੀ ਆ। ਉਹ ਹਰ ਵਕਤ ਚਹਿਕਦੀ ਰਹਿੰਦੀ ਸੀ ਤੇ ਅੱਜ ਸਿਰਫ ਫਿੱਕੀ ਜਿਹੀ ਝੂਠੀ ਮੁਸਕਾਨ ਨਾਲ ਦੀਪੀ ਨੇ ਮਮਤਾ ਵੱਲ ਦੇਖਿਆ। ਦੀਪੀ ਦਾ ਵੀ ਰੋਣਾ ਆ ਗਿਆ। ਨਿਰਮਲਾ ਨੇ ਦੋਵਾਂ ਨੂੰ ਸ਼ਾਂਤ ਕਰਵਾਇਆ ਤੇ ਪਾਣੀ ਪੀਣ ਨੂੰ ਦਿੱਤਾ। ਦੀਪੀ ਦੇ ਸਿਰ ਤੇ ਹੱਥ ਧਰ ਉਸਨੇ ਚੁੱਪ ਕਰਨ ਨੂੰ ਕਿਹਾ। ਉਦੋਂ ਮੈਂ ਸ਼ਾਂਤ ਹੋ ਗਈਆਂ। ਨਿਰਮਲਾ ਮੇਜ਼ਾਂ ਤੇ ਕੱਪੜਾ ਫੇਰ ਰਹੀ ਸੀ। ਕਮਰੇ ਵਿੱਚ ਸੰਨਾਟਾ ਸੀ। ਸਿਰਫ ਨਿਰਮਲਾ ਦੇ ਸਮਾਨ ਹਿਲਾਉਣ ਨਾਲ ਹਲਕੀ ਹਲਕੀ ਆਵਾਜ਼ ਆ ਰਹੀ ਸੀ। ਇਹ ਦੋਵੇਂ ਜਦੋਂ ਵੀ ਇਕੱਠੀਆਂ ਹੁੰਦੀਆਂ ਤਾਂ ਇੰਨਾ ਸ਼ੋਰ ਪਾਉਂਦੀਆਂ ਸਨ ਜਿਵੇਂ ਪ੍ਰਭਾਤ ਵੇਲੇ ਚਿੜੀਆਂ ਚਹਿਕਦੀਆਂ ਹੋਣ। ਹੌਲੀ-ਹੌਲੀ ਬਾਕੀ ਸਟਾਫ ਵੀ ਆਉਣਾ ਸ਼ੁਰੂ ਹੋ ਗਿਆ ਤੇ ਦੀਪੀ ਨੂੰ ਮਿਲਣ ਲੱਗਾ। ਅੱਜ ਕੋਈ ਵੀ ਕਮਰੇ ਵਿੱਚ ਜ਼ਿਆਦਾ ਨਹੀਂ ਬੋਲ ਰਿਹਾ ਸੀ, ਜਿਵੇਂ ਸਭ ਦੇ ਕੋਲ ਗੱਲਾਂ ਹੀ ਮੁੱਕ ਗਈਆਂ ਹੋਣ। ਸਭ ਆਪੋ ਆਪਣਾ ਕੰਮ ਕਰ ਰਹੇ ਸਨ। ਕੁਝ ਦੇਰ ਬਾਅਦ ਨਾਲ ਵਾਲੇ ਕਮਰੇ ਵਿੱਚੋਂ ਇੱਕ ਮੈਡਮ ਆਏ ਜੋ ਰਿਟਾਇਰਮੈਂਟ ਦੇ ਨੇੜੇ ਹੀ ਸਨ। ਉਹਨਾਂ ਆਪਣੀ ਰਿਟਾਇਰਮੈਂਟ ਪਾਰਟੀ ਲਈ ਸਭ ਨੂੰ ਸੱਦਾ ਦੇਣ ਆਏ ਸਨ, ਪਰ ਦੀਪੀ ਨੂੰ ਦੇਖ ਉਹ ਪਹਿਲਾਂ ਦੀਪੀ ਕੋਲ ਗਏ। ਉਸ ਨੂੰ ਆਪਣੀ ਬੁੱਕਲ 'ਚ ਲੈ ਕੇ ਮਾਂ ਵਾਂਗ ਪਿਆਰ ਦਿੱਤਾ ਤੇ ਫਿਰ ਦੀਪੀ ਤੇ ਉਸਦੇ ਬੱਚਿਆਂ ਬਾਰੇ ਪੁੱਛਿਆ ਤੇ ਅਖੀਰ 'ਚ ਆਪਣੀ ਰਿਟਾਇਰਮੈਂਟ ਪਾਰਟੀ ਬਾਰੇ ਦੱਸਿਆ ਤੇ ਫਿਰ ਉਹ ਦੀਪੀ ਨੂੰ ਕੁਝ ਗੱਲਾਂ ਸਮਝਾਉਣ ਲੱਗੇ ਤੇ ਉਹ ਵੀ ਹਾਂ ਹੂੰ ਕਰੀ ਗਈ। ਉਸ ਤੋਂ ਬਾਅਦ ਉਹ ਹੋਰਾਂ ਨੂੰ ਸੱਦਾ ਦੇਣ ਚਲੇ ਗਏ ਤੇ ਦੀਪੀ ਫੇਰ ਆਪਣੇ ਕੰਮ 'ਚ ਰੁੱਝ ਗਈ। ਮਮਤਾ ਨੇ ਦੀਪੀ ਦਾ ਬਹੁਤ ਖਿਆਲ ਰੱਖਿਆ। ਉਹ ਵਾਰ-ਵਾਰ ਆਪਣੀ ਸੀਟ ਤੋਂ ਉੱਠ ਕੇ ਦੀਪੀ ਕੋਲ ਆਉਂਦੀ ਤੇ ਉਸ ਦੀ ਮਦਦ ਕਰਦੀ, ਜਦਕਿ ਦੀਪੀ ਆਪ ਹੀ ਆਪਣੇ ਕੰਮ ਬਾਖੂਬੀ ਨਿਬੇੜ ਲੈਂਦੀ ਸੀ।
ਲੰਚ ਵੀ ਉਹਨਾਂ ਇਕੱਠਿਆਂ ਹੀ ਕੀਤਾ। ਉਦੋਂ ਵੀ ਕੁਝ ਸਟਾਫ ਵਾਲੇ ਉਸ ਨੂੰ ਮਿਲ ਕੇ ਗਏ। ਦੀਪੀ ਹੁਣ ਤਾਂ ਕੁਝ ਨਾਰਮਲ ਹੋ ਚੁੱਕੀ ਸੀ। ਉਹ ਹਰ ਇੱਕ ਨਾਲ ਗੱਲ ਜ਼ਰੂਰ ਕਰਦੀ, ਪਰ ਸੰਖੇਪ ਜਿਹਾ ਜਵਾਬ ਦਿੰਦੀ, ਜਿਵੇਂ ਬੋਲਣ ਤੋਂ ਕਤਰਾਉਂਦੀ ਹੋਵੇ ਤੇ ਉਸਦੇ ਸ਼ਬਦਕੋਸ਼ ਵਿੱਚੋਂ ਸ਼ਬਦ ਮੁੱਕੇ ਹੋਣ। ਜਿੰਨੀ ਉਹ ਚੁਲਬੁਲੀ ਤੇ ਹਾਜ਼ਰ ਜਵਾਬ ਸੀ, ਹੁਣ ਬਹੁਤ ਗੰਭੀਰ ਦਿਖਾਈ ਦਿੰਦੀ। ਇਸੇ ਤਰ੍ਹਾਂ ਇੱਕ ਮਹੀਨਾ ਲੰਘ ਗਿਆ। ਦੀਪੀ ਦਫ਼ਤਰ ਜਾਂਦੀ ਤੇ ਸ਼ਾਮ ਨੂੰ ਆਉਂਦੀ ਹੋਈ ਘਰ ਦਾ ਰਾਸ਼ਨ ਤੇ ਹੋਰ ਨਿੱਕ ਸੁੱਕ ਲਿਆਉਂਦੀ। ਇਹ ਉਸਦੀ ਨਿੱਤ ਦਾ ਰੂਟੀਨ ਬਣ ਗਈ ਸੀ। ਉਹ ਹਰ ਰੋਜ਼ ਦਫ਼ਤਰ ਟਾਈਮ ਦੇ ਖਤਮ ਹੋਣ ਤੋਂ 10-15 ਮਿੰਟ ਪਹਿਲਾਂ ਹੀ ਤਕਦੀਰ ਨੂੰ ਪੁੱਛਦੀ, ਕੀ ਲਿਆਵਾਂ ਖਾਣ ਵਾਸਤੇ? ਬੱਚੇ ਕਦੇ ਆਈਸਕ੍ਰੀਮ, ਕਦੇ ਜਲੇਬੀਆਂ, ਕਦੇ ਪੀਜ਼ਾ, ਬਰਗਰ ਦੀ ਜਿੱਦ ਕਰਦੇ। ਦੀਪੀ ਬੱਚਿਆਂ ਦਾ ਪੂਰਾ ਖਿਆਲ ਰੱਖਦੀ। ਤਕਦੀਰ ਵੀ ਆਪਣੀ ਵਾਹ ਲਗਾ ਦਿੰਦੀ, ਪਰ ਫਿਰ ਵੀ ਦੀਪੀ ਦਾ ਬੇਟਾ ਵੰਸ਼ ਬਹੁਤ ਜਿੱਦੀ ਹੋ ਗਿਆ। ਪੜ੍ਹਾਈ ਵੱਲ ਧਿਆਨ ਨਾ ਦਿੰਦਾ। ਲੈਪਟਾਪ, ਮੋਬਾਈਲ ਤੇ ਗੇਮ ਖੇਡਦਾ ਰਹਿੰਦਾ। ਗੇਮ ਵੀ ਕੀ ਸੀ? ਪਬਜੀ। ਉਹ ਖੇਡਦਾ ਖੇਡਦਾ ਇੰਨਾ ਮਗਨ ਹੋ ਜਾਂਦਾ ਹੈ ਕਿ ਉਸ ਨੂੰ ਰੋਟੀ ਪਾਣੀ ਦੀ ਵੀ ਸਿੱਧ ਬੁੱਧ ਨਹੀਂ ਰਹਿੰਦੀ। ਪਹਿਲਾਂ ਤਕਦੀਰ ਉਸ ਨੂੰ ਹੋਮਵਰਕ ਕਰਵਾਉਂਦੀ ਤੇ ਫਿਰ ਸਾਰਾ ਕੁਝ ਸਮਝਾਉਂਦੀ, ਪਰ ਹੌਲੀ-ਹੌਲੀ ਉਸ ਦਾ ਧਿਆਨ ਗੇਮ ਵੱਲ ਵੱਧ ਗਿਆ ਤੇ ਪੜ੍ਹਾਈ ਵੱਲ ਘਟਦਾ ਗਿਆ। ਉਹ ਤਕਦੀਰ ਦੇ ਵਾਰ-ਵਾਰ ਕਹਿਣ ਤੇ ਵੀ ਹੋਮਵਰਕ ਕਰਨ ਤੋਂ ਕਤਰਾਉਣ ਲੱਗਾ। ਤਕਦੀਰ ਨੇ ਪਹਿਲਾਂ ਤਾਂ ਆਪ ਹੀ ਵੰਸ਼ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਿਆਰ ਨਾਲ, ਡਾਂਟ ਨਾਲ, ਪਰ ਉਹ ਨਹੀਂ ਸਮਝਿਆ। ਅਖੀਰ ਤਕਦੀਰ ਨੇ ਦੀਪੀ ਨੂੰ ਦੱਸਿਆ। ਦੀਪੀ ਵੀ ਉਸ ਦੇ ਵਿੱਚ ਤਬਦੀਲੀਆਂ ਮਹਿਸੂਸ ਕਰ ਰਹੀ ਸੀ, ਪਰ ਵਕਤ ਦੀ ਘਾਟ ਕਰਕੇ ਉਹ ਉਸ ਵੱਲ ਧਿਆਨ ਘੱਟ ਦੇ ਰਹੀ ਸੀ। ਜਦ ਤੱਕ ਉਹ ਸਮਝਦੀ, ਵੰਸ਼ ਬਹੁਤ ਜ਼ਿਆਦਾ ਜਿੱਦੀ ਹੋ ਗਿਆ ਸੀ। ਦੀਪੀ ਨੂੰ ਸਮਝ ਨਾ ਆਉਂਦੀ। ਉਹ ਸਕੂਲ ਤੋਂ ਆਉਣ ਤੋਂ ਬਾਅਦ ਸਾਰਾ ਵਕਤ ਮੋਬਾਈਲ ਤੇ ਟੀਵੀ ਦੇਖਣ ਵਿੱਚ ਲੱਗਾ ਰਹਿੰਦਾ। ਤਕਦੀਰ ਉਸ ਦੀ ਸਕੂਲ ਡਾਇਰੀ ਦੇਖ ਕੇ ਹੋਮਵਰਕ ਕਰਨ ਨੂੰ ਕਹਿੰਦੀ ਤਾਂ ਉਹ ਮਨਾ ਕਰ ਦਿੰਦਾ। ਫਿਰ ਤਕਦੀਰ ਉਸ ਦਾ ਫੋਨ ਖੋਹ ਲੈਂਦੀ, ਟੀਵੀ ਬੰਦ ਕਰ ਦਿੰਦੀ, ਪਰ ਉਹ ਥੱਕੇ ਹੋਣ ਦਾ ਬਹਾਨਾ ਲਗਾ ਕੇ ਸੌਂ ਜਾਂਦਾ ਤੇ ਉੱਠ ਕੇ ਫਿਰ ਟੀਵੀ ਜਾਂ ਮੋਬਾਈਲ ਤੇ ਲੱਗਾ ਰਹਿੰਦਾ। ਇੱਕ ਦਿਨ ਤਕਦੀਰ ਨੂੰ ਯੂਵੀ ਬਹੁਤ ਬਦਤਮੀਜ਼ੀ ਨਾਲ ਬੋਲਿਆ। ਤਕਦੀਰ ਨੇ ਉਸਦੇ ਦੋ ਥੱਪੜ ਲਗਾ ਦਿੱਤੇ। ਉਸਨੇ ਤਕਦੀਰ ਦੇ ਖਿਲਾਫ ਚਾਰ ਹੋਰ ਗੱਲਾਂ ਕੋਲੋਂ ਲਗਾ ਕੇ ਆਪਣੀ ਮਾਂ ਦੀਪੀ ਨੂੰ ਕਹਿ ਸੁਣਾਈਆਂ। ਦੀਪੀ ਵੀ ਨਾਰਾਜ਼ ਹੋਈ। ਉਸ ਨੂੰ ਵੀ ਗੁੱਸਾ ਆਇਆ ਕਿ ਮੈਂ ਤਾਂ ਇਸ ਨੂੰ ਕਦੇ ਕੁਝ ਕਿਹਾ ਨਹੀਂ, ਫਿਰ ਤਕਦੀਰ ਕਿਉਂ ਹੱਥ ਚੁੱਕਦੀ ਆ? ਉਸਨੇ ਤਕਦੀਰ ਨੂੰ ਕਿਹਾ, ਇਸ ਨੂੰ ਮਾਰਿਆ ਨਾ ਕਰੋ, ਇਹ ਬੱਚਾ ਹੈ। ਵੰਸ਼ ਨੂੰ ਮਾਂ ਦੀ ਸ਼ਹਿ ਮਿਲ ਗਈ, ਜਦਕਿ ਦੀਪੀ ਤਾਂ ਵਿਚਾਰੀ ਇਹ ਸਮਝਦੀ ਸੀ ਕਿ ਬਾਪ ਤੋਂ ਬਿਨਾਂ ਰਹਿ ਰਿਹਾ ਹੈ, ਬਹੁਤੀ ਸਖਤੀ ਕਿਉਂ ਵਰਤਾਂ। ਪਰ ਵੰਸ਼ ਦਿਨੋਂ ਦਿਨ ਬਦਤਮੀਜ਼ ਹੋ ਰਿਹਾ ਸੀ।
ਉਸਦੇ ਸਕੂਲ ਪੇਰੈਂਟਸ ਟੀਚਰ ਮੀਟਿੰਗ ਸੀ। ਦੀਪੀ ਨੂੰ ਵੀ ਆਫਿਸ ਤੋਂ ਛੁੱਟੀ ਸੀ। ਉਹ ਤਕਦੀਰ ਤੇ ਵੰਸ਼ ਨੂੰ ਨਾਲ ਲੈ ਕੇ ਉਸਦੇ ਸਕੂਲ ਗਈ ਤੇ ਕਲਾਸ ਇੰਚਾਰਜ ਨੇ ਉਸਦਾ ਛਿਮਾਹੀ ਨਤੀਜਾ ਦਿਖਾਉਂਦਿਆਂ ਚਿੰਤਾ ਵਿਅਕਤ ਕੀਤੀ, ਕਿਉਂਕਿ ਉਸਦੇ ਸਿਰਫ 50% ਹੀ ਨੰਬਰ ਆਏ ਸਨ, ਜਦਕਿ ਪਹਿਲਾਂ 90% ਤੋਂ ਜ਼ਿਆਦਾ ਨੰਬਰ ਆਉਂਦੇ ਸਨ। ਘਰ ਆ ਕੇ ਦੀਪੀ ਨੇ ਵੰਸ਼ ਨੂੰ ਬਹੁਤ ਝਿੜਕਿਆ, ਇੱਥੋਂ ਤੱਕ ਕਿ ਦੀਪੀ ਨੇ ਉਸਦੇ ਹੱਥ ਵੀ ਚੁੱਕਿਆ। ਤਕਦੀਰ ਨੇ ਦੀਪੀ ਨੂੰ ਹਟਾਇਆ। ਵੰਸ਼ ਨੇ ਦੀਪੀ ਨੂੰ ਕਿਹਾ ਕਿ ਤਕਦੀਰ ਨੂੰ ਇਸਦੇ ਘਰ ਭੇਜੋ, ਮੈਨੂੰ ਮਾਰਦੀ ਆ, ਮੈਨੂੰ ਨਹੀਂ ਚੰਗੀ ਲੱਗਦੀ। ਦੀਪੀ ਬਹੁਤ ਪਰੇਸ਼ਾਨ ਸੀ। ਉਸਨੇ ਬੱਚੇ ਨੂੰ ਬਹੁਤ ਸਮਝਾਇਆ ਤੇ ਪੜ੍ਹਨ ਵੀ ਲੱਗਿਆ। ਉਸਦੀ ਬੇਟੀ ਰਹਿਮਤ ਬਹੁਤ ਹੁਸ਼ਿਆਰ ਸੀ, ਪਰ ਉਹ ਅਜੇ ਬਹੁਤ ਛੋਟੀ ਸੀ। ਉਸਦਾ ਤਕਦੀਰ ਨਾਲ ਬਹੁਤ ਪਿਆਰ ਸੀ ਤੇ ਉਸ ਵੀ ਆਪਣੇ ਬੱਚਿਆਂ ਵਾਂਗ ਹੀ ਰੱਖਦੀ ਸੀ। ਇਸੇ ਤਰ੍ਹਾਂ ਇੱਕ ਮਹੀਨਾ ਹੋਰ ਲੰਘ ਗਿਆ। ਇੱਕ ਦਿਨ ਦੀਪੀ ਬਾਥਰੂਮ ਵਿੱਚ ਨਹਾ ਰਹੀ ਸੀ। ਫਰਸ਼ ਤੇ ਲੱਗੀਆਂ ਟਾਈਲਾਂ ਤੇ ਉਸਦਾ ਪੈਰ ਤਿਲਕਿਆ ਤੇ ਉਹ ਡਿੱਗ ਪਈ, ਜਿਸ ਦੇ ਕਰਕੇ ਉਸਦਾ ਗੁੱਟ ਟੁੱਟ ਗਿਆ। ਦੀਪੀ ਨੇ ਅੰਦਰ ਜ਼ੋਰ ਦੀ ਚੀਕ ਮਾਰੀ। ਤਕਦੀਰ ਭੱਜ ਕੇ ਗਈ। ਇੱਕ ਹੱਥ ਨਾਲ ਦੀਪੀ ਨੇ ਦਰਵਾਜ਼ਾ ਖੋਲ੍ਹਿਆ ਤੇ ਤਕਦੀਰ ਦੀ ਮਦਦ ਨਾਲ ਦੀਪੀ ਨੇ ਕੱਪੜੇ ਪਾਏ। ਉਸਦਾ ਜੇਠ ਜਠਾਣੀ ਵੀ ਸੱਸ ਨੂੰ ਲੈ ਕੇ ਕਿਤੇ ਰਿਸ਼ਤੇਦਾਰੀ 'ਚ ਗਏ ਹੋਏ ਸਨ ਤੇ ਘਰ 'ਚ ਤਕਦੀਰ ਤੇ ਦੀਪੀ ਤੋਂ ਇਲਾਵਾ ਕੋਈ ਨਹੀਂ ਸੀ। ਬੱਚੇ ਵੀ ਸਕੂਲ ਚਲੇ ਗਏ ਸੀ। ਤਕਦੀਰ ਭੱਜ ਕੇ ਨਾਲ ਵਾਲੇ ਗੁਆਂਢੀਆਂ ਦੇ ਘਰ ਗਈ। ਉਹਨਾਂ ਦਾ ਮੁੰਡਾ ਵਕੀਲ ਸੀ। ਉਹ ਦੀਪੀ ਨੂੰ ਹਸਪਤਾਲ ਲੈ ਗਿਆ। ਤਕਦੀਰ ਨੇ ਸਾਰਾ ਜ਼ਰੂਰਤ ਦਾ ਸਮਾਨ ਕਾਰ ਵਿੱਚ ਰੱਖ ਲਿਆ ਸੀ। ਦੀਪੀ ਦਾ ਉਸੇ ਫੋਰਟੀ ਹਸਪਤਾਲ 'ਚ ਗੁੱਟ ਦੀ ਹੱਡੀ ਦਾ ਆਪਰੇਸ਼ਨ ਹੋਇਆ, ਜਿੱਥੇ ਨੀਟਾ ਦਾਖਲ ਸੀ ਤੇ ਦੀਪੀ 2 ਦਿਨ ਹਸਪਤਾਲ ਹੀ ਰਹੀ। ਸੁੱਖੀ ਆਪਣੇ ਬੇਟੇ ਨੂੰ ਨਾਲ ਲੈ ਕੇ ਆ ਗਈ ਸੀ। ਉਹ ਘਰ ਸੰਭਾਲ ਰਹੀ ਸੀ ਤੇ ਤਕਦੀਰ ਹਸਪਤਾਲ ਸੀ ਦੀਪੀ ਕੋਲ। ਅਗਲੇ ਦਿਨ ਦੀਪੀ ਘਰ ਆ ਗਈ। ਤਕਦੀਰ ਨੇ ਉਸਦੀ ਬੱਚਿਆਂ ਵਾਂਗ ਸੇਵਾ ਕੀਤੀ। ਰੋਟੀ ਖਵਾਉਣੀ, ਕੱਪੜੇ ਬਦਲਣੇ ਤੇ ਸਮੇਂ ਸਿਰ ਦਵਾਈ ਦੇਣੀ। ਜਾਣੀ ਕਿ ਤਕਦੀਰ ਨੇ ਇੱਕ ਵਾਰ ਫੇਰ ਦੀਪੀ ਦਾ ਮਨ ਜਿੱਤ ਲਿਆ। ਦੀਪੀ ਨੇ ਹੰਝੂ ਵਹਾਉਂਦੀ ਨੇ ਕਿਹਾ, ਜਿਸ ਤਰ੍ਹਾਂ ਮੇਰੀ ਤੂੰ ਸੇਵਾ ਕੀਤੀ ਆ, ਮੈਂ ਵੀ ਮਾਂ ਬਣ ਕੇ ਤੇਰਾ ਹਰ ਫਰਜ਼ ਨਿਭਾਵਾਂਗੀ। ਤੇਰਾ ਵਿਆਹ ਮੈਂ ਕਰਾਂਗੀ। ਦੋਵੇਂ ਇੱਕ ਦੂਜੇ ਨਾਲ ਲੱਗ ਕੇ ਰੋ ਪਈਆਂ। ਸੁੱਖੀ ਵੀ ਕੋਲ ਖੜੀ ਮਨ ਭਰ ਆਈ ਤੇ ਦੋਵਾਂ ਨੂੰ ਸਮਝਾਇਆ। ਜਿਵੇਂ ਤਕਦੀਰ ਨੂੰ ਦੀਪੀ ਤੇ ਸੁੱਖੀ ਨੇ ਪਾਲਿਆ ਸੀ, ਅੱਜ ਉਹ ਦੀਪੀ ਨੂੰ ਸੰਭਾਲ ਰਹੀ ਸੀ। ਉਸਦੇ ਕੱਪੜੇ ਬਦਲਣ ਲੱਗੇ ਮਦਦ ਕਰਦੀ, ਉਸਦੀ ਕੰਘੀ ਕਰਦੀ, ਰੋਟੀ ਦੀਆਂ ਬੁਰਕੀਆਂ ਵੀ ਤੋੜ ਕੇ ਰੱਖ ਦਿੰਦੀ ਤਾਂ ਕਿ ਉਸ ਨੂੰ ਔਖ ਨਾ ਹੋਵੇ। ਕੁਝ ਦਿਨ ਰਹਿ ਕੇ ਸੁੱਖੀ ਵੀ ਆਪਣੇ ਘਰ ਚਲੀ ਗਈ। ਦੀਪੀ ਨੇ ਦਫ਼ਤਰੋਂ ਇੱਕ ਮਹੀਨੇ ਦੀ ਛੁੱਟੀ ਲੈ ਲਈ ਸੀ। ਘਰ ਦੀ ਜ਼ਿੰਮੇਵਾਰੀ ਤਕਦੀਰ ਤੇ ਆ ਗਈ ਸੀ। ਬੱਚਿਆਂ ਨੂੰ ਸਵੇਰੇ ਸਕੂਲ ਭੇਜਣਾ, ਟਿਫਨ ਪੈਕ ਕਰਨੇ, ਦੀਪੀ ਦਾ ਨਾਸ਼ਤਾ, ਆਏ ਗਏ ਨੂੰ ਚਾਹ ਪਾਣੀ ਦੇਣਾ ਸਭ ਕਰਦੀ। ਉਸਦੇ ਮੱਥੇ ਤੇ ਭੋਰਾ ਵੀ ਸ਼ਿਕਨ ਨਾ ਆਉਂਦੀ। ਦੀਪੀ ਨੇ ਰੋਟੀ ਬਣਾਉਣ ਲਈ ਵੀ ਇੱਕ ਔਰਤ ਦਾ ਪ੍ਰਬੰਧ ਕਰ ਲਿਆ ਸੀ ਤਾਂ ਕਿ ਤਕਦੀਰ ਨੂੰ ਬਹੁਤੀ ਖੇਚਲ ਨਾ ਕਰਨੀ ਪਵੇ। ਦੀਪੀ ਜਦੋਂ ਵੀ ਡਾਕਟਰ ਕੋਲ ਚੈੱਕਅਪ ਲਈ ਜਾਂਦੀ ਤਾਂ ਤਕਦੀਰ ਨਾਲ ਟੈਕਸੀ ਤੇ ਚਲੀ ਜਾਂਦੀ। ਉਸਨੇ ਇੱਕ ਮਹੀਨੇ ਦੀ ਛੁੱਟੀ ਵੀ ਖਤਮ ਹੋ ਗਈ। ਉਸਨੇ ਦਫ਼ਤਰੋਂ ਆਉਣ ਜਾਣ ਲਈ ਇੱਕ ਟੈਕਸੀ ਵਾਲੇ ਨੂੰ ਕਹਿ ਦਿੱਤਾ। ਉਹ ਸਵੇਰੇ ਟਾਈਮ ਨਾਲ ਦੀਪੀ ਨੂੰ ਦਫ਼ਤਰ ਛੱਡ ਆਉਂਦਾ ਤੇ ਸ਼ਾਮ ਨੂੰ ਘਰ ਛੱਡ ਜਾਂਦਾ। ਦਫ਼ਤਰ ਵਾਲੇ ਵੀ ਉਸ ਦੀ ਮਦਦ ਕਰਦੇ। ਦੀਪੀ ਦੀ ਸਹੇਲੀ ਮਮਤਾ ਉਸ ਦਾ ਬਹੁਤ ਖਿਆਲ ਰੱਖਦੀ ਤੇ ਉਸ ਦੇ ਨਾਲ ਕੰਮ ਕਰਵਾਉਂਦੀ ਤੇ ਇਸੇ ਤਰ੍ਹਾਂ 2 ਮਹੀਨੇ ਹੋਰ ਲੰਘ ਗਏ। ਹੁਣ ਤੱਕ ਉਸ ਦਾ ਹੱਥ ਕਾਫੀ ਠੀਕ ਹੋ ਚੁੱਕਾ ਸੀ, ਪਰ ਪੂਰੀ ਤਰ੍ਹਾਂ ਨਾਲ ਨਹੀਂ। ਦੀਪੀ ਥੋੜੀ ਬਹੁਤ ਕਾਰ ਚਲਾਉਣ ਜੋਗੀ ਹੋ ਗਈ ਸੀ। ਹੁਣ ਉਹ ਆਪ ਹੀ ਔਖੀ ਸੌਖੀ ਹੋ ਕੇ ਦਫ਼ਤਰ ਜਾਣ ਲੱਗੀ। ਇੰਨੇ ਨੂੰ ਉਹਨਾਂ ਦੇ ਦਫ਼ਤਰ ਇੱਕ ਨਵੀਂ ਪੀਅਨ ਆ ਗਈ, ਜਿਸ ਦਾ ਘਰ ਦੀਪੀ ਦੇ ਰਸਤੇ 'ਚ ਹੀ ਸੀ। ਦੀਪੀ ਉਸ ਨੂੰ ਰਸਤੇ ਵਿੱਚੋਂ ਹੀ ਆਪਣੇ ਨਾਲ ਲਿਆਉਂਦੀ ਤੇ ਆਉਂਦੇ ਵਕਤ ਉਤਾਰ ਦਿੰਦੀ ਸੀ। ਉਹ ਆਪ ਹੀ ਦੀਪੀ ਦਾ ਸਮਾਨ, ਟਿਫਨ, ਪਾਣੀ ਦੀ ਬੋਤਲ ਵਗੈਰਾ ਕਾਰ ਵਿੱਚੋਂ ਕੱਢ ਕੇ ਅੰਦਰ ਲੈ ਜਾਂਦੀ ਸੀ, ਕਿਉਂਕਿ ਦੀਪੀ ਤੋਂ ਬਹੁਤਾ ਭਾਰ ਨਾ ਚੁੱਕਿਆ ਜਾਂਦਾ। ਇੱਕ ਦਿਨ ਦੀਪੀ ਦੀ ਕਾਰ ਪੈਂਚਰ ਹੋ ਗਈ। ਉਸਨੇ ਉਸੇ ਟੈਕਸੀ ਡਰਾਈਵਰ ਨੂੰ ਫੋਨ ਕੀਤਾ। ਉਹਨੇ ਅੱਧੇ ਘੰਟੇ 'ਚ ਆਉਣ ਨੂੰ ਕਿਹਾ। ਦੀਪੀ ਉਸਦੀ ਉਡੀਕ ਕਰਦੀ ਹੋਈ ਐਤਵਾਰ ਵਾਲਾ ਅਖਬਾਰ ਪੜ੍ਹਨ ਲੱਗੀ ਤਾਂ ਉਸਦੀ ਨਜ਼ਰ ਇੱਕ ਰਿਸ਼ਤੇ ਵਾਲੇ ਇਸ਼ਤਿਹਾਰ ਤੇ ਪਈ। ਉਸ ਨੂੰ ਇੱਕ ਮੁੰਡੇ ਬਾਰੇ ਪੜ੍ਹ ਕੇ ਬਹੁਤ ਵਧੀਆ ਲੱਗਾ। ਦੀਪੀ ਨੇ ਉਸ ਐਡ ਦੀ ਆਪਣੇ ਮੋਬਾਈਲ ਵਿੱਚ ਫੋਟੋ ਖਿੱਚ ਲਈ ਤੇ ਨਾਲ ਹੀ ਨੰਬਰ ਵੀ ਫੀਡ ਕਰ ਲਿਆ। ਉਸਨੇ ਫ੍ਰੀ ਟਾਈਮ ਵਿੱਚ ਦਫ਼ਤਰੋਂ ਹੀ ਫੋਨ ਕਰ ਲਿਆ। ਉਧਰੋਂ ਆਵਾਜ਼ ਆਈ, ਹੈਲੋ। ਦੀਪੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਦੇ ਅਖਬਾਰ ਵਿੱਚ ਵਿਆਹ ਬਾਰੇ ਇਸ਼ਤਿਹਾਰ ਪੜ੍ਹਿਆ ਸੀ। ਸਤਿ ਸ਼੍ਰੀ ਅਕਾਲ ਜੀ। ਜੀ, ਅਸੀਂ ਹੀ ਲਗਾਇਆ ਸੀ। ਤੁਸੀਂ ਕਿੱਥੋਂ ਬੋਲਦੇ ਹੋ? ਦੀਪੀ, ਜੀ ਮੈਂ ਚੰਡੀਗੜ੍ਹ ਤੋਂ ਬੋਲ ਰਹੀ ਹਾਂ। ਤੁਸੀਂ ਕਿੱਥੋਂ? ਆਪਣਾ ਦੱਸ ਉਸਨੇ ਨਾਲ ਹੀ ਸਵਾਲ ਕੀਤਾ। ਜੀ ਮੈਂ ਖਾਸ ਪਟਿਆਲੇ ਤੋਂ ਬੋਲ ਰਿਹਾ ਹਾਂ ਤੇ ਇੱਥੇ ਹੀ ਜੌਬ ਕਰਦਾ ਹਾਂ। ਮੈਂ ਇੱਕ ਪੱਤਰਕਾਰ ਹਾਂ। ਫੋਟੋਗ੍ਰਾਫੀ ਦਾ ਵੀ ਸ਼ੌਂਕ ਆ ਜੀ। ਦੀਪੀ, ਤੁਸੀਂ ਕੌਣ ਬੋਲ ਰਹੇ ਹੋ ਜੀ? ਮੇਰਾ ਮਤਲਬ ਲੜਕੀ ਨਾਲ ਤੁਹਾਡਾ ਰਿਸ਼ਤਾ? ਮੁੰਡਾ, ਮੈਂ ਆਪ ਹੀ ਬੋਲ ਰਿਹਾ ਹਾਂ ਤੇ ਤੁਸੀਂ? ਤੁਸੀਂ ਵੀ ਸ਼ਾਇਦ। ਦੀਪੀ ਉਸ ਦੀ ਗੱਲ ਕੱਟਦੀ ਹੋਈ, ਜੀ ਮੈਂ ਲੜਕੀ ਦੀ ਮਾਸੀ ਬੋਲ ਰਹੀ ਹਾਂ। ਤੁਸੀਂ ਕਦੋਂ ਤੋਂ ਇਸ ਸ਼ਹਿਰ ਵਿੱਚ ਰਹਿ ਰਹੇ ਹੋ ਤੇ ਤੁਹਾਡਾ ਪਿਛੋਕੜ ਕਿੱਥੋਂ ਦਾ ਆ? ਮੁੰਡਾ, ਅਸੀਂ ਸੰਗਰੂਰ ਜ਼ਿਲ੍ਹੇ ਤੋਂ ਹਾਂ ਜੀ। ਬਜ਼ੁਰਗ ਖੇਤੀ ਕਰਦੇ ਸਨ ਤੇ ਹੁਣ ਜ਼ਮੀਨ ਠੇਕੇ ਤੇ ਦਿੱਤੀ ਹੋਈ ਆ। 15 ਕਿੱਲੇ ਜ਼ਮੀਨ ਆ ਜੀ ਆਪਣੀ। ਖਰਚਾ ਪਾਣੀ ਵਧੀਆ ਸਰ ਜਾਂਦਾ। ਦੀਪੀ, ਕਿਸ ਤਰ੍ਹਾਂ ਦੀ ਲੜਕੀ ਦੀ ਭਾਲ ਆ ਤੁਹਾਨੂੰ ਜੀਵਨ ਸਾਥੀ ਦੇ ਰੂਪ 'ਚ? ਦੀਪੀ ਨੇ ਅਗਲਾ ਸਵਾਲ ਕੀਤਾ। ਮੁੰਡਾ, ਜੋ ਰਿਸ਼ਤੇ ਨੂੰ ਸਮਝੇ, ਦੁੱਖ ਸੁੱਖ 'ਚ ਸਾਥ ਦੇਵੇ, ਮਾੜੇ ਚੰਗੇ ਵਕਤ 'ਚ ਬਰਾਬਰ ਖੜੀ ਹੋਵੇ। ਦਾਜ ਦਹੇਜ ਦੀ ਕੋਈ ਜ਼ਰੂਰਤ ਨਹੀਂ, ਬਸ ਕੁੜੀ ਪੜ੍ਹੀ ਲਿਖੀ ਹੋਵੇ। ਦੀਪੀ ਨੇ ਤਕਦੀਰ ਦੀ ਪੜ੍ਹਾਈ ਲਿਖਾਈ ਬਾਰੇ ਵੀ ਦੱਸ ਦਿੱਤਾ ਤੇ ਬੋਲੀ, ਤੁਸੀਂ ਆਪਣੀਆਂ ਇੱਕ ਦੋ ਤਸਵੀਰਾਂ ਜ਼ਰੂਰ ਭੇਜ ਦੇਣਾ। ਬਾਕੀ ਜਿਵੇਂ ਵੀ ਗੱਲ ਹੋਈ ਮੈਂ ਤੁਹਾਨੂੰ ਘਰ ਪਹੁੰਚ ਕੇ ਫੋਨ ਕਰਾਂਗੀ। ਤੁਹਾਡਾ ਸ਼ੁਭ ਨਾਮ ਤੇ ਬਾਇਓਡਾਟਾ ਵੀ ਭੇਜ।
ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਜੀ ਤੇ ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।